ਉੱਨੀ ਸੌ ਨੜਿਨਵੇਂ ਮਾਡਲ ਹੈ ਜੀ।
ਠੀਕ ਹੈ ਜੀ।
ਮਗਰ ਟਾਇਰ ਹੈਗਾ ਟਰੈਕਟਰ ਨੂੰ ਪੈਂਹਠ ਸੱਤਰ ਪੈਸੇ ਜੀ।
ਠੀਕ ਹੈ ਜੀ।
ਮੂਹਰੇ ਵੀ ਸੱਤਰ ਪੈਸੇ ਹੈ ਜੀ, ਐਮ ਆਰ ਐਫ ਦੇ ਮੂਹਰੇ।
ਠੀਕ ਹੈ ਜੀ।
ਮੂਹਰੇ ਵੀ ਟਾਇਰ ਨਵੇਂ ਆ, ਚਾਰੇ ਟਾਇਰ ਨਵੇਂ ਆ, ਸਾਰਾ ਓਰੀਜਨਲ ਆ ਰੰਗ ਰੂਪ ਦਾ ਜੀ।
ਠੀਕ ਬਾਈ।
ਇਹ ਦੋ ਹਜ਼ਾਰ ਚਾਰ ਮਾਡਲ ਹੈ ਜੀ, ਡਬਲ ਕਲੱਚ ਹੈ ਜੀ।
ਹਾਂਜੀ। ਹਾਂਜੀ।
ਮਗਰ ਟਾਇਰ ਹੈਗਾ ਅਪੋਲੋ ਦੇ ਅੱਸੀ ਪੈਸੇ ਜੀ, ਮੂਹਰੇ ਜਮਾਂ ਐਮ ਆਰ ਐਫ ਦੇ ਨਵੇਂ ਆ।
ਠੀਕ ਹੈ ਜੀ।
ਇਹ ਫਾਰਮ ਟਰੈਕ ਪਚਵੰਜਾ ਜੀ, ਉੱਨੀ ਸੌ ਅਠਾਨਵੇਂ ਮਾਡਲ ਹੈ, ਡਿਸਕ ਬ੍ਰੇਕਾਂ ਜਾਂ ਸੱਠ ਵਾਲੀਆਂ 'ਚ, ਸਾਰਾ ਓਰੀਜਨਲ ਹਜੇ ਤੱਕ ਜੀ, ਕੋਈ ਕਿਤੋਂ ਪੇਂਟ ਨਹੀਂ ਹੋਇਆ, ਜਾਲੀ ਜੂਲੀ ਨਾਲ ਦੀ ਹੈ ਟਰੈਕਟਰ ਦੀ।
ਫਾਰਮ ਦੱਸਿਓ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ, ਸਾਰਾ ਰੇਨ।
ਇਹ ਹੈਗਾ ਦੋ ਹਜ਼ਾਰ ਸੱਤ ਮਾਡਲ ਜੀ, ਡਬਲ ਕਲੱਚ, ਟਾਇਰ ਹੈਗਾ ਟਰੈਕਟਰ ਨੂੰ ਐਮ ਆਰ ਐਫ ਦੇ ਚਾਰੇ ਨੱਬੇ ਪੈਸੇ ਜੀ ਮੂਹਰੇ।
ਠੀਕ ਹੈ ਜੀ। ਠੀਕ ਹੈ ਜੀ। ਸਤਿ ਸ੍ਰੀ ਅਕਾਲ ਮਿੱਤਰੋ, talwandi sabho tractor ਮੰਡੀ ਤੇ ਪਹੁੰਚੇ ਸੀ ਜਿੱਥੇ ਬਾਈ ਨਿੱਕਾ ਜੁੜਿਆ ਦਿਉਣਾ।
ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਹੋ ਜੀ?
ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਹੈ ਬਾਈ ਨਿੱਕੇ?
ਵਧੀਆ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ।
ਹਾਂਜੀ ਹਾਂਜੀ।
ਤੇ ਕਿੰਨੇ ਕੁ ਟਰੈਕਟਰ ਨੇ ਨਿੱਕੇ?
ਟਰੈਕਟਰ ਹੈਗੇ ਅੱਜ ਛੇ ਜੀ।
ਛੇ।
ਹਾਂਜੀ, ਪੂਰੇ ਓਕੇ ਵੀਰੇ।
ਕਾਪੀ ਕਾਗਜ਼ਾਂ ਦੇ ਪੂਰੇ ਓਕੇ।
ਹਾਂਜੀ, ਪੰਜਾਬ ਵੀ ਹੈ, ਹਰਿਆਣਾ ਵੀ ਹੈ, ਮਿਕਸ ਹੀ ਹੈ ਜੀ।
ਠੀਕ ਹੈ। ਪੰਜਾਬ ਨੰਬਰ ਹੁੰਦੇ ਆ ਕਿ ਨਾ? ਮਿਕਸ ਜਿਹਾ ਮਿਕਸ ਜਿਹਾ ਮਾਲ ਰੱਖਦਾ ਬਾਈ।
ਹਾਂਜੀ ਹਾਂਜੀ।
ਤੇ ਆਪਾਂ ਹੁਣ ਇਹ ਤੋਂ ਸਟਾਰਟ ਕਰਦੇ ਆ। ਕਿਹੜਾ ਟਰੈਕਟਰ ਹੈ? ਪੰਜਾਹ ਦਾ।
ਇਹ ਹਾਂ ਫਾਰਮ ਟਰੈਕ ਪੰਜਾਹ ਜੀ, ਦੋ ਹਜ਼ਾਰ ਮਾਡਲ ਹੈ ਜੀ।
ਠੀਕ ਹੈ ਜੀ। ਇਹਦੇ ਬਾਰੇ ਦੱਸੀ ਬਾਈ ਨਿੱਕੇ।
ਇਹ ਪੂਰਾ ਚੰਗਾ ਟਰੈਕਟਰ ਹੈ ਜੀ, ਸਾਰਾ ਓਰੀਜਨਲ ਹੈ ਜੀ।
ਠੀਕ ਹੈ ਜੀ।
ਮਗਰ ਟਾਇਰ ਹੈਗਾ ਟਰੈਕਟਰ ਨੂੰ ਅੱਧੇ ਜੀ, ਮੂਹਰੇ ਹੈਗੇ ਪਝੱਤਰ ਪੈਸੇ ਜੀ, ਸਾਰਾ ਓਰੀਜਨਲ ਆ ਰੰਗ ਰੂਪ ਦਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਦੋ ਹਜ਼ਾਰ ਮਾਡਲ ਹੈ ਜੀ।
ਦੋ ਹਜ਼ਾਰ ਮਾਡਲ ਆ ਗਿਆ।
ਹਾਂਜੀ, ਇਹਦਾ ਇੱਕ ਤੀਹ ਰੇਟ ਹੈ ਜੀ, ਦੇ ਦਿਆਂਗੇ ਇੱਕ ਪੰਦਰਾਂ ਦਾ ਜੀ।
ਦੋ ਹਜ਼ਾਰ ਮਾਡਲ ਦਾ ਰੇਟ ਕਿੰਨਾ ਆ ਗਿਆ? ਦੇਣਾ ਕਿੰਨੇ ਦਾ ਨਿੱਕੇ? ਇੱਕ ਪੰਦਰਾਂ ਦਾ।
ਹਾਂਜੀ,
ਇੱਕ ਲੱਖ ਪੰਦਰਾਂ ਹਜ਼ਾਰ ਦਾ ਬਾਈ ਕਹਿੰਦਾ ਮਿੱਤਰੋ, ਬਾਕੀ ਮੌਕੇ ਤੇ ਹੋਰ ਵੀ ਹੋ ਜਾਊਗਾ। ਸੈਂਪਲ ਕੱਪੜੇ ਵਾਲੀ ਛਾਤਰੀ ਹੈ। ਤੇ ਮੂਹਰੇ ਆ ਗਿਆ ਪੰਤਾਲੀ ਫਾਰਮ, ਦੱਸਿਓ ਬਾਈ।
ਫਾਰਮ ਟਰੈਕ ਫਾਰਮ ਟਰੈਕ ਪੰਤਾਲੀ ਹੈ ਜੀ, ਬਠਿੰਡਾ ਨੰਬਰ ਹੈ ਜੀ, ਉੱਨੀ ਸੌ ਨੜਿਨਵੇਂ ਮਾਡਲ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਮਗਰ ਟਾਇਰ ਹੈਗਾ ਟਰੈਕਟਰ ਨੂੰ ਪੈਂਹਠ ਸੱਤਰ ਪੈਸੇ ਜੀ, ਮੂਹਰੇ ਵੀ ਸੱਤਰ ਪੈਸੇ ਹੈ ਜੀ, ਐਮ ਆਰ ਐਫ ਦੇ ਮੂਹਰੇ।
ਠੀਕ ਹੈ ਜੀ। ਠੀਕ ਹੈ ਜੀ।
ਸਾਰਾ ਓਰੀਜਨਲ ਆ, ਜਾਲੀ ਜੁਲੀ ਨਾਲ ਦੀ ਹੈ ਟਰੈਕਟਰ ਨੂੰ।
ਸਾਰਾ ਰੇਨ ਵਾਲਾ ਜਾਲੀ ਨਾਲ ਦੀ ਹੈ।
ਹਾਂ, ਪੂਰਾ ਚੰਗਾ, ਕੋਈ ਐ ਨਹੀਂ ਕਿਤੋਂ ਗਲਿਆ ਪਲਿਆ ਨਹੀਂ ਕਿਤੋਂ ਜੀ, ਸਾਰਾ ਜੈਨੂਅਨ ਟਰੈਕਟਰ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਇੰਜਨ ਗੇਅਰ ਵੀ ਬਹੁਤ ਜ਼ਿਆਦਾ ਚੰਗਾ ਜੀ।
ਇੰਜਨ ਗੇਅਰ ਦਾ ਵੀ ਚੰਗਾ ਹੈ।
ਹਾਂ, ਇਹਦਾ ਰੇਟ ਹੈਗਾ ਇੱਕ ਲੱਖ ਪੰਤਾਲੀ ਹਜ਼ਾਰ ਜੀ, ਦੇ ਦਿਆਂਗੇ ਇੱਕ ਲੱਖ ਤੀਹ ਹਜ਼ਾਰ।
ਸੈਂਪਲ ਕੱਪੜੇ ਵਾਲੀ ਛਤਰੀ ਆ ਗਈ। ਤੇ ਹਾਂਜੀ, ਇੱਕ ਲੱਖ ਤੀਹ ਹਜ਼ਾਰ ਦਾ।
ਹੂੰ
ਇੱਕ ਲੱਖ ਤੀਹ ਹਜ਼ਾਰ ਦਾ ਕਹਿੰਦਾ ਬਾਈ, ਬਾਕੀ ਮੌਕੇ ਤੇ ਵੀ ਹੋਰ ਮਾਨਤਾ ਨੂੰ ਹੋ ਜਾਊਗਾ। ਚੰਗਾ ਟਰੈਕਟਰ ਹੈ। ਮੂਹਰੇ ਆ ਗਿਆ ਸਵਰਾਜ ਜੀ ਸੱਤ ਸੌ ਪੈਂਤੀ, ਦੱਸੀ ਬਾਈ।
ਇਹ ਸੱਤ ਸੌ ਪੈਂਤੀ ਹੈ ਜੀ, ਉੱਨੀ ਸੌ ਨੱਬੇ ਮਾਡਲ ਹੈ ਜੀ।
ਹਾਂਜੀ। ਹਾਂਜੀ।
ਟਾਇਰ ਇਹਨੂੰ ਜਮਾਂ ਨਵੇਂ ਆ ਮਗਰ ਅਪੋਲੋ ਦੇ, ਮੂਹਰੇ ਵੀ ਟਾਇਰ ਨਵੇਂ ਆ, ਚਾਰੇ ਟਾਇਰ ਨਵੇਂ ਆ, ਸਾਰਾ ਓਰੀਜਨਲ ਆ ਰੰਗ ਰੂਪ ਦਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਇੰਜਨ ਗੇਅਰ ਦਾ ਬਹੁਤ ਜ਼ਿਆਦਾ ਚੰਗਾ ਜੀ।
ਠੀਕ ਹੈ ਜੀ।
ਜੇ ਕਿਸੇ ਵੀ ਵੀਰ ਨੇ ਲੈਣਾ, ਓਰੀਜਨਲ ਟਰੈਕਟਰ ਆ, ਬਹੁਤ ਜ਼ਿਆਦਾ ਥੋੜੇ ਮੁੱਲ ਵਾਲਾ ਟਰੈਕਟਰ।
ਥੋੜੇ ਮੁੱਲ ਵਾਲਾ।
ਹਾਂ, ਕੰਮ ਪੂਰਾ ਵਧੀਆ ਦੇਊਗਾ, ਇੰਜਨ ਗੇਅਰ ਪੂਰਾ ਚੰਗਾ ਜੀ, ਤੇ ਪੂਰੇ ਨਵੇਂ ਟਾਇਰ ਆ, ਪੂਰਾ ਚੰਗਾ ਟਰੈਕਟਰ ਆ ਤੇ ਥੋੜੇ ਬਜਟ ਵਾਲਾ ਟਰੈਕਟਰ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਛੋਟੇ ਥੋੜੇ ਬਜਟ ਵਾਲਾ।
ਹਾਂ, ਮਾਡਲ ਉੱਨੀ ਸੌ ਨੱਬੇ ਜੀ, ਰੇਟ ਹੈਗਾ ਇੱਕ ਲੱਖ ਅਠਾਰਾਂ ਹਜ਼ਾਰ, ਦੇ ਦਿਆਂਗੇ ਪੂਰੇ ਲੱਖ ਰੁਪਏ ਦਾ।
ਤੇ ਮਾਡਲ ਤੇ ਰੇਟ? ਹਾਂਜੀ। ਹਾਂਜੀ। ਪੂਰੇ ਲੱਖ ਰੁਪਏ ਦਾ ਮਿੱਤਰੋ ਇਹ ਟਰੈਕਟਰ ਬਾਈ ਕਹਿੰਦਾ, ਹੋਰ ਵੀ ਮਾੜਾ ਮੋਟਾ ਮਾਨਤਾ ਨਾ ਹੋ ਜੂ ਮਿੱਤਰੋ ਇਹ ਟਰੈਕਟਰ। ਤੇ ਮੂਹਰੇ ਆ ਗਿਆ ਪੰਤਾਲੀ ਦਾ ਫਾਰਮ, ਦੱਸੀ ਬਾਈ।
ਇਹ ਦੋ ਹਜ਼ਾਰ ਚਾਰ ਮਾਡਲ ਹੈ ਜੀ, ਡਬਲ ਕਲੱਚ ਹੈ ਜੀ।
ਹਾਂਜੀ। ਹਾਂਜੀ।
ਮਗਰ ਟਾਇਰ ਹੈਗਾ ਅਪੋਲੋ ਦੇ ਅੱਸੀ ਪੈਸੇ ਜੀ, ਮੂਹਰੇ ਜਮਾਂ ਐਮ ਆਰ ਐਫ ਦੇ ਨਵੇਂ ਆ।
ਠੀਕ ਹੈ ਜੀ। ਠੀਕ ਹੈ ਜੀ।
ਇੰਜਨ ਗੇਅਰ ਪੂਰਾ ਚੰਗਾ ਜੀ, ਭਲਾ ਵਾਹ ਕੇ ਸਲੀ।
ਹਾਂਜੀ। ਰੰਗ ਪੇਂਟ ਦਾ ਵੀ ਚੰਗਾ, ਰੰਗ ਪੇਂਟ ਦਾ ਵੀ ਚੰਗਾ, ਇੰਜਨ ਗੇਅਰ ਦਾ ਵੀ ਓਕੇ ਆ।
ਹਾਂ, ਪੂਰਾ ਚੰਗਾ ਜੀ, ਪੂਰਾ ਚੰਗਾ, ਮਗਰਾੜ ਮਰੋੜ ਨਾਲ ਦੇ ਹਜੇ ਤੱਕ ਟਰੈਕਟਰ ਨੂੰ, ਰਿਮ ਰੁਮ ਪੂਰੇ ਸਾਫ ਸੁਥਰੇ ਆ, ਇੰਜਨ ਗੇਅਰ ਪੂਰਾ ਚੰਗਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਮਾਡਲ ਤੇ ਰੇਟ?
ਮਾਡਲ ਹੈਗਾ ਇਹ ਦੋ ਹਜ਼ਾਰ ਚਾਰ ਜੀ, ਰੇਟ ਹੈਗਾ ਦੋ ਲੱਖ ਪੈਂਤੀ ਹਜ਼ਾਰ ਰੁਪਿਆ, ਦੇ ਦਿਆਂਗੇ ਦੋ ਲੱਖ ਦਸ ਹਜ਼ਾਰ।
ਹਾਂਜੀ। ਹਾਂਜੀ। ਦੋ ਲੱਖ ਦਸ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂਗਾ, ਟਰੈਕਟਰ ਚੰਗਾ ਹੈ। ਤੇ ਮੂਹਰੇ ਆ ਗਿਆ ਪਚਵੰਜਾ ਦਾ ਫਾਰਮ ਦੱਸਿਓ।
ਇਹ ਫਾਰਮ ਟਰੈਕ ਪਚਵੰਜਾ ਜੀ, ਉੱਨੀ ਸੌ ਅਠਾਨਵੇਂ ਮਾਡਲ ਹੈ, ਡਿਸਕ ਬ੍ਰੇਕਾਂ ਜਾਂ ਸੱਠ ਵਾਲੀਆਂ 'ਚ, ਸਾਰਾ ਓਰੀਜਨਲ ਹਜੇ ਤੱਕ ਜੀ, ਕੋਈ ਕਿਤੋਂ ਪੇਂਟ ਨਹੀਂ ਹੋਇਆ, ਜਾਲੀ ਜੂਲੀ ਨਾਲ ਦੀ ਹੈ ਟਰੈਕਟਰ ਦੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ, ਸਾਰਾ ਰੇਨ। ਠੀਕ ਹੈ ਜੀ।
ਟਾਇਰ ਹੈਗਾ ਟਰੈਕਟਰ ਨੂੰ ਚਾਰੇ ਸੱਤਰ ਪਝੱਤਰ ਪੈਸੇ, ਇੰਜਨ ਗੇਅਰ ਪੂਰਾ ਚੰਗਾ ਜੀ।
ਠੀਕ ਹੈ ਜੀ। ਇੰਜਨ ਗੇਅਰ ਦਾ ਚੰਗਾ।
ਹਾਂ, ਡਿਸਕ ਬ੍ਰੇਕ ਹੈ, ਇੰਜਨ ਗੇਅਰ ਪੂਰਾ ਚੰਗਾ ਜੀ।
ਠੀਕ ਹੈ, ਇੰਜਨ ਗੇਅਰ ਦਾ ਚੰਗਾ, ਡਿਸਕ ਬ੍ਰੇਕਾਂ 'ਚ ਹੈ।
ਹਾਂ, ਉੱਨੀ ਸੌ ਅਠਾਨਵੇਂ ਮਾਡਲ ਹੈ ਜੀ, ਰੇਟ ਇਹਦਾ ਇੱਕ ਲੱਖ ਪਚਵੰਜਾ ਹਜ਼ਾਰ ਰੁਪਈਆ ਜੀ, ਦੇ ਦਿਆਂਗੇ ਇੱਕ ਲੱਖ ਚਾਲੀ ਹਜ਼ਾਰ ਦਾ।
ਹਾਂਜੀ। ਹਾਂਜੀ। ਇੱਕ ਲੱਖ ਚਾਲੀ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ, ਸਾਰਾ ਰੀਜਨਲ ਹੈ।
ਪੂਰਾ ਚੰਗਾ ਜੀ, ਸਾਰਾ ਰੀਜਨਲ ਹੈ, ਕੋਈ ਐ ਨਹੀਂ ਹਜੇ ਤੱਕ ਕਿਤੋਂ ਪੇਂਟ ਨਹੀਂ ਹੋਇਆ।
ਤੇ ਮੂਹਰੇ ਆ ਗਿਆ ਸੱਠ ਫਾਰਮ।
ਇਹ ਹੈਗਾ ਦੋ ਹਜ਼ਾਰ ਸੱਤ ਮਾਡਲ ਜੀ, ਡਬਲ ਕਲੱਚ, ਟਾਇਰ ਹੈਗੇ ਟਰੈਕਟਰ ਨੂੰ ਐਮ ਆਰ ਐਫ ਦੇ ਚਾਰੇ ਨੱਬੇ ਪੈਸੇ ਜੀ, ਮੂਹਰੇ ਛੇ ਪੰਜਾਹ ਪਾਏ ਵੀ ਆ, ਵੱਡੇ ਟਾਇਰ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇੰਜਨ ਗੇਅਰ ਪੂਰਾ ਚੰਗਾ, ਡਬਲ ਕਲੱਚ ਹੈ ਜੀ।
ਇੰਜਨ ਗੇਅਰ ਪੂਰਾ ਚੰਗਾ, ਡਬਲ ਕਲੱਚ ਹੈ, ਸਾਰਾ ਰੀਜਨਲ ਹੈ।
ਹਾਂ, ਸਾਰਾ ਜੈਨੂਅਨ ਟਰੈਕਟਰ ਹੈ, ਲਿਫਟ ਪੰਪ ਚੇਂਜ ਹੋਇਆ, ਉਹ ਉਹ ਵੀ ਚੇਂਜ ਆ, ਉਵੇਂ ਕੋਈ ਰੰਗ ਨਹੀਂ ਹੋਇਆ ਵਾ ਕਿਤੇ, ਤੇ ਇੰਜਨ ਗੇਅਰ ਪੂਰਾ ਚੰਗਾ ਜੀ।
ਠੀਕ ਹੈ ਤੇ ਠੀਕ ਹੈ।
ਮਗਰਾੜ ਮਰੋੜ ਨਾਲ ਦੇ ਟਰੈਕਟਰ ਨੂੰ, ਸਾਰਾ ਓਰੀਜਨਲ ਹੈ ਜੀ।
ਠੀਕ ਹੈ, ਸਾਰਾ ਰੀਜਨਲ ਹੈ। ਤੇ ਮਾਡਲ ਤੇ ਰੇਟ ਕੀ ਰਹੂ?
ਮਾਡਲ ਹੈ ਦੋ ਹਜ਼ਾਰ ਸੱਤ ਜੀ, ਡਬਲ ਕਲੱਚ ਆ, ਰੇਟ ਇਹਦਾ ਹੈਗਾ ਦੋ ਲੱਖ ਪੈਂਹਠ ਹਜ਼ਾਰ ਜੀ, ਦੇ ਦਿਆਂਗੇ ਦੋ ਲੱਖ ਪੰਤਾਲੀ ਹਜ਼ਾਰ ਦਾ।
ਹਾਂਜੀ। ਹਾਂਜੀ। ਦੋ ਲੱਖ ਪੰਤਾਲੀ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਇਸ ਤੋਂ ਇਲਾਵਾ ਹੋਰ ਵੀ ਹੁੰਦੇ ਨੇ ਕਿ?
ਹੋਰ ਆਪਣੇ ਕੋਲ ਚੁਰਾਨਵੇਂ ਮਾਡਲ ਫੋਰਡ ਹੈਗਾ ਘਰੇ ਜੀ, ਉੱਨੀ ਸੌ ਚੁਰਾਨਵੇਂ ਮਾਡਲ ਹੈ ਜੀ, ਟਾਇਰ ਹੈਗੇ ਸੱਤਰ ਪਝੱਤਰ ਪੈਸੇ, ਜੇ ਕਿਸੇ ਵੀਰ ਨੇ ਲੈਣਾ ਆਪਣੇ ਨਾਲ ਕੰਟੈਕਟ ਕਰ ਲੇ।
ਹਾਂਜੀ। ਠੀਕ ਹੈ ਜੀ।
ਤੇ ਇੱਕ ਹੈਗਾ ਦੋ ਹਜ਼ਾਰ ਦਸ ਮਾਡਲ ਹੈਵੀ ਲਿਫਟ ਚੌਦਾਂ ਦੇ ਟਾਇਰਾਂ ਵਾਲਾ ਫਾਰਮ ਟਰੱਕ ਸੱਠ, ਜੇ ਉਹ ਵੀਰ ਨੇ ਲੈਣਾ ਉੱਨੀ ਸੌ ਨੜਿਨਵੇਂ ਮਾਡਲ ਡਬਲ ਕਲੱਚ ਸੱਠ ਹੈਗਾ, ਜੇ ਕਿਸੇ ਵੀ ਨੇ ਲੈਣਾ ਆਪਣੇ ਨਾਲ ਫੋਨ ਤੇ ਸੰਪਰਕ ਕਰ ਸਕਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਫੋਨ ਹੈਗਾ ਆਪਣਾ ਅਠਾਨਵੇਂ ਜ਼ੀਰੋ ਛੱਤੀ ਬਾਰਾਂ ਸੱਤ ਨੜਿਨਵੇਂ, ਅਠਾਨਵੇਂ ਜ਼ੀਰੋ ਛੱਤੀ ਬਾਰਾਂ ਸੱਤ ਨੜਿਨਵੇਂ।
ਠੀਕ ਹੈ ਜੀ, ਬਹੁਤ ਹਾਂਜੀ।
ਏਰੀਆ ਆਪਣਾ ਬਠਿੰਡਾ, ਮੁਕਤਸਰ ਰੋਡ ਤੇ ਪਿੰਡ ਆ ਦਿਉਣ ਬਠਿੰਡਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਬਾਈ ਜਾਣਕਾਰੀ ਦੇਣ ਲਈ।
ਓਕੇ ਵੀਰ।
ਲਓ ਵੀ ਮਿੱਤਰੋ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।